ਜਿਹੜਾ ਭੀਮ ਚੰਦ ਮੁਖੀਆ ਹੈ ਨਾ ਰਾਜਾ ਪਹਾੜੀਆਂ ਦਾ, ਇਹਦਾ ਵਜ਼ੀਰ ਹੈ, ਉਹਦਾ ਨਾਮ ਹੈ ਪਰਮਾਨੰਦ। ਇੱਕ ਵਾਰੀ ਉਹਨੂੰ ਸਿੱਖ ਪੰਮਾ ਕਹਿੰਦੇ ਸਨ। ਇੱਕ ਵਾਰੀ ਭੀਮ ਚੰਦ ਆਖਦੇ ਵੀ ਤੂੰ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ ਜਾ ਕੇ ਆ ਤੇ ਦੇਖ ਕੇ ਆ, ਦਰਬਾਰ ਤਾਂ ਅਸੀਂ ਵੀ ਸਜਾਉਣੇ ਆ ਰਾਜੇ, ਵੀ ਗੁਰੂ ਦਾ ਦਰਬਾਰ ਕਿਹੋ ਜਿਹਾ। ਪਰਮਾਨੰਦ ਗੱਲ ਮੰਨ ਕੇ ਭੀਮ ਚੰਦ ਦੀ ਤੇ ਗੁਰੂ ਦੇ ਦਰਬਾਰ ਵਿੱਚ ਸੰਗਤ ਰੂਪ ਵਿੱਚ ਆ ਗਿਆ। ਉਹਨੇ ਮੱਥਾ ਟੇਕਿਆ, ਗੁਰੂ ਦਰਬਾਰ ਵਿੱਚ ਬਹਿ ਗਿਆ। ਪਰ ਜਦੋਂ ਉਹਨੇ ਨਜ਼ਰ ਉੱਚੀ ਚੱਕ ਕੇ ਤੇ ਵੇਖਿਆ ਤੇ ਉਹਦੀਆਂ ਅੱਖਾਂ ਇਹ ਗੁਰੂ ਦਰਬਾਰ ਦੀ ਮਹਿਮਾ ਵਡਿਆਈ ਵੇਖ ਕੇ ਦੰਗ ਰਹਿ ਗਈਆਂ। ਉਹਨੇ ਵੇਖਿਆ ਕਿ ਗੁਰੂ ਦਾ ਦਰਬਾਰ ਸਜਿਆ, ਤਖਤ ਤੇ ਸੁਭਾਏਮਾਨ ਨੇ, ਉੱਪਰ ਛਤਰ ਝੁਲਦਾ ਜਿਹੜਾ ਕੀਮਤੀ ਗਹਿਣਿਆਂ ਨਾਲ ਜੜਿਆ ਹੋਇਆ, ਕਾਬਲ ਦੇ ਸਿੱਖ ਨੇ ਭੇਟ ਕੀਤਾ ਸੀ ਉਹ ਚੰਦੋਆ। ਤੇ ਕੀ ਵੇਖਦਾ ਵੀ ਪ੍ਰਸਾਦੀ ਹਾਥੀ ਹੈ, ਉਹ ਚੌਰ ਕਰ ਰਿਹਾ ਹੈ, ਹਾਥੀ ਚੌਰ ਕਰ ਰਿਹਾ ਹੈ। ਤੁਹਾਨੂੰ ਪਤਾ ਹੋਵੇ ਅਸਾਮ ਦਾ ਇੱਕ ਬਾਦਸ਼ਾਹ ਹੋਇਆ ਰਤਨ ਰਾਏ, ਉਹਨੇ ਗੁਰੂ ਜੀ ਨੂੰ ਹਾਥੀ ਭੇਟ ਕੀਤਾ ਸੀ। ਉਹ ਆਮ ਹਾਥੀਆਂ ਵਰਗਾ ਹਾਥੀ ਨਹੀਂ ਸੀ, ਉਹ ਐਡਾ ਸਿਆਣਾ ਸੀ, ਸੰਗਤ ਵਿੱਚ ਬਹਿੰਦਾ, ਗੁਰੂ ਜੀ ਤੇ ਚੌਰ ਕਰਦਾ, ਗੁਰੂ ਜੀ ਨੇ ਤੀਰ ਚਲਾਉਣੇ ਉਹਨੇ ਚੁੱਕ ਕੇ ਲੈ ਕੇ ਆਉਣੇ, ਸੰਗਤਾਂ ਨੂੰ ਸੁੰਡ ਨਾਲ ਪਕੜ ਕੇ ਜਲ ਪਾਣੀ ਵਰਤਾਉਣਾ। ਬੜਾ ਵੱਡਾ ਬੜਾ ਸਿਆਣਾ ਹਾਥੀ ਸੀ। ਉਹਦਾ ਨਾਮ ਪ੍ਰਸਾਦੀ ਰੱਖਿਆ ਹੋਇਆ ਸੀ ਕਲਗੀਧਰ ਜੀ ਨੇ। ਉਹ ਵੇਖਦਾ ਵੀ ਪ੍ਰਸਾਦੀ ਹਾਥੀ ਚੌਰ ਕਰ ਰਿਹਾ ਹੈ, ਗੁਰਬਾਣੀ ਕੀਰਤਨ ਹੋ ਰਿਹਾ ਹੈ, ਚੰਦੋਆ ਛਤਰ ਝੁਲਦਾ ਹੈ, ਇੱਕ ਪਾਸੇ ਚਿੱਟਾ ਦਾੜਾ, ਸਿਆਣੇ ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਵੇਲੇ ਦੇ ਸਿੱਖ ਬੈਠੇ ਨੇ, ਇੱਕ ਪਾਸੇ ਸ਼ਸਤਰਧਾਰੀ ਸਿੱਖ ਬੈਠੇ ਨੇ, ਦੂਜੇ ਪਾਸੇ ਮਾਤਾਵਾਂ ਭੈਣਾਂ ਬੈਠੀਆਂ। ਇੰਨੀ ਸ਼ਾਨੋ ਸ਼ੌਕਤ ਹੈ, ਅੰਮ੍ਰਿਤ ਬਾਣੀ ਦੇ ਰਸ ਕਰਕੇ ਅੰਮ੍ਰਿਤ ਨੂਰ ਚੱਲਦਾ ਹੈ। ਤੇ ਇਹ ਅੰਮ੍ਰਿਤ ਦਾ ਰਸ ਵੇਖ ਕੇ ਪਰਮਾਨੰਦ ਵੀ ਗੁਰੂ ਜੀ ਨੂੰ ਨਮਸਕਾਰ ਕਰਦਾ ਆਪਣੇ ਹਿਰਦੇ ਵਿੱਚੋਂ। ਇਹ ਸਾਰਾ ਨਜ਼ਾਰਾ ਵੇਖ ਕੇ, ਵਡਿਆਈ ਵੇਖ ਕੇ ਗੁਰੂ ਦਰ ਦੀ, ਤੇ ਪੰਮਾ ਵਾਪਸ ਚਲਿਆ ਗਿਆ ਪਰਮਾਨੰਦ ਭੀਮ ਚੰਦ ਕੋਲ। ਹੁਣ ਭੀਮ ਚੰਦ ਪੁੱਛਦਾ ਹੈ, ਕਹਿਣ ਲੱਗਿਆ ਵੀ ਦੱਸ ਪਰਮਾਨੰਦ, ਗੁਰੂ ਦਾ ਦਰਬਾਰ ਕਿਹੋ ਜਿਹਾ? ਤੇ ਉਹ ਬੋਲਦਾ ਨਹੀਂ, ਚੁੱਪ ਹੈ। ਉਹ ਫਿਰ ਪੁੱਛਦਾ ਵੀ ਮੈਂ ਤੈਨੂੰ ਪੁੱਛਣਾ, ਤੈਨੂੰ ਘੱਲਿਆ ਸੀ, ਦੱਸ ਗੁਰੂ ਦੇ ਦਰਬਾਰ ਦੀ ਦਿੱਖ ਕਿਹੋ ਜਿਹੀ ਹੈ? ਉਹ ਦੂਜੀ ਵਾਰ ਨਾ ਬੋਲਿਆ ਪਰਮਾਨੰਦ। ਉਹਨੇ ਜ਼ੋਰ ਦੇ ਕੇ ਆਖਿਆ ਵੀ ਤੈਨੂੰ ਮੈਂ ਘੱਲਿਆ ਹੀ ਤਾਂ ਸੀ ਵੀ ਤੂੰ ਵੇਖ ਕੇ ਆ ਗੁਰੂ ਦਾ ਦਰਬਾਰ ਕਿਹੋ ਜਿਹਾ, ਕਿੰਨੀਆਂ ਸੰਗਤਾਂ ਆਉਂਦੀਆਂ, ਕੀ ਕੁਛ ਵਾਪਰਦਾ। ਹੁਣ ਤੀਜੀ ਵਾਰ ਪੁੱਛਣ ਤੇ ਪਰਮਾਨੰਦ ਬੋਲਿਆ, ਕਹਿਣ ਲੱਗਿਆ ਭੀਮ ਚੰਦ ਦੱਸ ਮੈਂ ਤੈਨੂੰ ਦਿੰਨਾ, ਪਰ ਇਹ ਨਾ ਹੋਵੇ ਵੀ ਤੂੰ ਮੈਨੂੰ ਹੀ ਕੋਈ ਸਜ਼ਾ ਸੁਣਾ ਦੇਵੇਂ। ਉਹਨੇ ਆਖਿਆ, ਤੇਰੇ ਨਾਲ ਬਚਨ, ਮੈਂ ਤੈਨੂੰ ਕੁਛ ਨਹੀਂ ਆਖਦਾ। ਹੁਣ ਪਰਮਾਨੰਦ ਆਖਦਾ, ਤੈਨੂੰ ਸੱਚ ਦੱਸਾਂ, ਹੈ ਤੂੰ ਵੀ ਬਾਦਸ਼ਾਹ, ਤੂੰ ਵੀ ਮੁਖੀ ਹੈ ਪਹਾੜੀਆਂ ਦਾ, ਪਰ ਤੂੰ 10 ਵਾਰੀ ਮਰੇ, 10 ਵਾਰੀ ਜੰਮੇ, ਹਰ ਵਾਰੀ ਤੂੰ ਬਾਦਸ਼ਾਹ ਬਣੇ, ਤਾਂ ਵੀ ਮੈਨੂੰ ਇਵੇਂ ਲੱਗਦਾ ਵੀ ਤੇਰਾ ਦਰਬਾਰ ਕਲਗੀਧਰ ਦੇ ਦਰਬਾਰ ਦੇ ਸਾਹਮਣੇ ਕੱਖ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਉਸ ਵੇਲੇ ਅੰਦਰੋਂ ਤੇ ਬੜਾ ਕਲਪਿਆ ਭੀਮ ਚੰਦ, ਪਰ ਹੁਣ ਬਚਨ ਕਰ ਬੈਠਾ ਸੀ। ਕਹਿਣ ਲੱਗਿਆ, ਗੁਰੂ ਦੇ ਦਰਬਾਰ ਦੀ ਮਹਿਮਾ ਬੜੀ ਬੇਅੰਤ ਹੈ। ਮੈਂ ਤੁਹਾਨੂੰ ਤਾਂ ਬੇਨਤੀ ਕਹਿ ਰਿਹਾ ਕਿਉਂਕਿ ਇਹ ਇੱਕ ਸੱਚਾ ਪਾਤਸ਼ਾਹ ਦਾ ਦਰਬਾਰ ਹੈ, ਉਹ ਦੁਨਿਆਵੀ ਬਾਦਸ਼ਾਹ ਦਾ ਦਰਬਾਰ ਹੈ। ਵੈਸੇ ਵੀ ਜਿਹੜਾ ਬਾਦਸ਼ਾਹ ਸ਼ਬਦ ਹੈ ਨਾ, ਇਹਦੇ ਅਰਥ ਹੁੰਦੇ ਨੇ ਬਦੀਆਂ ਕਰਕੇ ਕਈ ਵਾਰੀ ਤਖਤ ਤੇ ਬਹਿਣਾ, ਬਦੀਆਂ ਕਰਕੇ, ਪਾਪ ਕਰਮ ਕਰਕੇ ਬਹਿਣਾ। ਤੇ ਪਾਤਸ਼ਾਹ ਤਾਂ ਉਹ ਸੱਚੇ ਪਾਤਸ਼ਾਹ ਦਾ ਦਰ ਹੈ ਜਿਹੜਾ ਮਨੁੱਖਤਾ ਨੂੰ ਜ਼ਿੰਦਗੀ ਬਖਸ਼ਦਾ ਹੈ। ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਇਵੇਂ ਰਹਿਮਤਾਂ ਵਰਤਾ ਰਹੇ ਨੇ।